ਜਦੋਂ ਸੰਗਤ 'ਚ ਜੁੜ ਕੇ ਸੁਰਤ ਜੁੜੀ ਵਾਹਿਗੁਰੂ ਜੀ ਦੇ ਨਾਲ, ਤੇ ਜੰਮ ਵੀ ਕਹਿੰਦੇ ਵੀ ਨਾ ਭਈ ਸਾਨੂੰ ਤੇ ਹੁਕਮ ਕਰਕੇ ਭੇਜਿਆ ਵੀ ਅਸੀਂ ਨਹੀਂ ਉੱਥੇ ਜਾਣਾ। ਜਹ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਹਣਾ ਹਉ ਹਣਾ ਤੂੰ ਨਹਿ ਛੁੱਟੈ, ਨਿਕਟ ਨਾ ਜਾਈਏ ਦੂਤ। ਛੁਟਕਾਰਾ ਨਹੀਂ ਹੋਣਾ। ਇੰਨਾ ਪ੍ਰਤਾਪ ਹੈ ਸੰਗਤ ਦਾ ਜੀ, ਜਿਸ ਪ੍ਰਤਾਪ ਨੂੰ ਵੇਖ ਕੇ ਜਮਦੂਤ ਛੱਡ ਜਾਏ। ਪ੍ਰਤਾਪ ਤੁਮਾਰਾ ਦੇਖ ਕੇ ਜਮਦੂਤ ਉਹ ਵੀ ਭੱਜ ਕੇ ਦੂਰੋਂ ਹੀ, ਨਾ ਭਈ ਹੱਥ ਨਹੀਂ ਪਾਉਣਾ ਸੀ। ਕਿੱਡੀ ਕਮਾਲ ਦੀ ਸਾਡੇ ਚੌਗਿਰਦੇ ਵਾਹਿਗੁਰੂ ਜੀ ਨੇ ਸੁਰੱਖਿਅਤ ਅਸੀਂ ਸਹਿਜ ਆਨੰਦ ਵਿੱਚ ਬੈਠੇ, ਨਾ ਈਰਖਾ ਅੰਦਰ ਆਵੇ, ਲਕੀਰ ਕੱਢੀ ਹੈ, ਨਾ ਵੈਰ ਅੰਦਰ ਆਵੇ, ਨਾ ਤਾਤ ਭਰਾਈ ਅੰਦਰ ਆਵੇ। ਸਗਲ ਸੰਗ ਹਮ। ਕਿੰਨਾ ਸੁਖੀ ਜੀਵਨ ਹੈ ਜੀ ਜਿਨ੍ਹਾਂ ਨੂੰ ਸਤ ਸੰਗਤ ਦਾ ਰੰਗ ਚੜ੍ਹਿਆ, ਜਿਨ੍ਹਾਂ ਨੂੰ ਸਾਧੂ ਸੰਗ ਮਿਲਿਆ। ਮਾਘ ਪੁਨੀਤ ਭਈ ਤੀਰਥ ਅੰਤਰ ਜਾਣਿਆ, ਸਾਜਨ ਸਹਿਜ ਮਿਲੇ ਗੁਣ ਗਹਿ ਅੰਕ ਸਮਾਨਿਆ, ਪ੍ਰੀਤਮ ਗੁਣ ਅੰਕੇ ਸੁਣ ਪ੍ਰਭ ਬੰਕੇ, ਤੁਧ ਭਾਵੈ ਸਰਨ ਆਵੈ। ਆਹੀ ਸਰੋਵਰ ਹੈ ਸਾਡੇ ਵਾਸਤੇ। ਮਾਘ ਮੱਜਨ ਸੰਗ ਸਾਧੂ ਨਿਰਮਲ ਭਏ ਚੀਤਾ ਵਾਸਤੇ ਨਾ ਜੀ, ਸਰੀਰ ਦੇ ਇਸ਼ਨਾਨ ਲਈ ਜ਼ਰੂਰ ਅਸੀਂ ਜਲ ਵਰਤੀਏ, ਤਨ ਦੀ ਅਰੋਗਤਾ ਮਿਲੇਗੀ, ਲਾਭ ਹੋਏਗਾ, ਇਹ ਨਹੀਂ ਕਿ ਫਾਇਦਾ ਨਹੀਂ ਹੈ, ਪਰ ਚਿੱਤ ਧੋਣ ਵਾਸਤੇ ਆ ਸਰੋਵਰ ਹੈ। ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਕਮਾਏ ਹੋਏ ਪਾਪ ਇਸ ਸਰੋਵਰ ਚ ਚੁੱਭੀ ਲਾਇਆ ਉਤਰਦੇ ਜੀ। ਸਾਧ ਸੰਗ ਮਲ ਲਾਥੀ ਨਿਰਮਲ ਭਏ ਚੀਤਾ। ਸਾਧ ਕਾ ਸੰਗ ਕਲੂਖਤ ਹਰੈ, ਸਾਧ ਸੰਗ ਨਰਕ ਪਰਹਰੈ, ਸਾਧ ਕਾ ਸੰਗ ਹਲਤ ਪਲਤ ਸਵਾਰੈ। ਵੇਖੋ ਕਿੰਨੀ ਕਲਾ ਵਰਤ ਰਹੀ ਹੈ, ਕਿੰਨੇ ਫਾਇਦੇ ਗਿਣਾਏ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ। ਅੰਧਲੇ ਤ੍ਰਿਭਵਨ ਸੂਝਿਆ ਗੁਰ ਭੇਟ ਪੁਨੀਤਾ, ਮੈਲ ਖੋਈ ਕੋਟ ਅਘ ਹਰੇ। ਸੋ ਇਹ ਦਰਵਾਜ਼ਾ ਹੈ ਜੀ ਗੁਰੂ ਨਾਨਕ ਦੇ ਘਰ ਦਾ। ਦੁਨੀਆ ਉੱਤੇ ਤੁਹਾਨੂੰ ਕੁਝ ਲੋਕ ਸ਼ਾਇਦ ਇਦਾਂ ਦੇ ਵੀ ਮਿਲ ਜਾਣ ਕਦੀ ਕਦੀ ਜੀ, ਮਨ ਸਾਫ਼ ਚਾਹੀਦਾ ਜੀ, ਬੰਦੇ ਨੂੰ ਸਮਝ ਚਾਹੀਦੀ ਹੈ, ਜਿਹਨੂੰ ਕਹਿੰਦੇ ਆ ਦਿਮਾਗ ਦੀ ਦੌੜ। ਸੰਗਤ ਕਰਕੇ ਕਿਹੜੀ ਬਹੁਤੀ ਗੱਲ, ਕਿਹੜਾ ਬਹੁਤਾ ਗੁਰਦੁਆਰੇ ਰੋਜ਼ ਬੈਠੇ ਆ, ਇਹ ਕਿਉਂ ਜ਼ਰੂਰੀ ਸੀ ਨਾਲ ਅਕੈਡਮੀਜ਼ ਦੇ? ਇਦਾਂ ਵੀ ਕਹਿੰਦੇ ਸਾਧ ਸੰਗਤ, ਜਿਨ੍ਹਾਂ ਨੇ ਦਿਮਾਗ ਸਿਰਫ ਤੇਜ਼ ਕੀਤੇ ਨਾ, ਉਹ ਕਹਿੰਦੇ ਜੀ ਬੰਦਾ ਵੈਸੇ ਹੀ ਠੀਕ ਠਾਕ ਚਾਹੀਦਾ ਹੈ, ਗੁਰਦੁਆਰੇ ਰੋਜ਼ ਗਿਆ ਕੀ ਹੁੰਦਾ, ਸੰਗਤ ਕੀਤਿਆਂ ਕੀ ਹੁੰਦਾ, ਮਨ ਸਾਫ਼ ਚਾਹੀਦਾ। ਪਰ ਸਤਿਗੁਰੂ ਜੀ ਕਹਿੰਦੇ ਵੀ ਮਨ ਸਾਫ਼ ਤਾਂ ਹੁੰਦਾ ਜੇ ਸੰਗਤ ਮਿਲੇ।
ਬੁੱਧੀ ਕਹਿੰਦੀ ਹੈ ਵੀ ਕੀ ਕਰਨਾ ਜਾ ਕੇ, ਵੈਸੇ ਮਨ ਸਾਫ਼ ਚਾਹੀਦਾ, ਪਰ ਸਤਿਗੁਰੂ ਕਹਿੰਦੇ ਮਨ ਸਾਫ਼ ਤਾਂ ਹੁੰਦਾ ਬਿਨ ਸੰਗਤ ਮੈਲ ਭਰੀਜੈ ਜੀਉ। ਵਡਭਾਗੀ ਹਰ ਸੰਗਤ ਪਾਵੈ। ਕਦੀ ਨਾ ਕੋਸੀਏ ਵੀ ਹਾਏ ਅਸੀਂ ਨਿਗੂਣੇ, ਅਸੀਂ ਨਿਕਰਮੇ। ਜੇ ਸਾਨੂੰ ਆਹ ਮਿਲ ਗਈ ਹੈ ਨਾ, ਜਿੱਥੇ ਜਿੱਥੇ ਤੁਸੀਂ ਚੌਂਕੜੇ ਮਾਰੇ ਆ ਜਾਂ ਜਿਹੜੇ ਵੀਰ ਸੁਰਤ ਕਰਕੇ ਜਿੱਥੇ ਜਿੱਥੇ ਸੁਣ ਰਹੇ ਆ, ਸਮਝ ਲਓ ਤੁਹਾਡੇ ਮੁਕੱਦਰ ਜਾਗ ਪਏ ਆ। ਪੋਜ਼ਿਟਿਵ ਥਿੰਕਿੰਗ ਜਿਹੜਾ ਬਾਣੀ ਚੋਂ ਜ਼ਰੂਰੀ ਅੰਸ਼ ਲੈਣਾ ਹੈ, ਸਮਝ ਕਦੀ ਨਾ ਢਹਿੰਦੀ ਕਲਾ 'ਚ ਜਾਓ। ਮਹਾਰਾਜ ਨੇ ਵੱਡੀ ਬਖਸ਼ਿਸ਼ ਕੀਤੀ, ਜੋ ਸਾਨੂੰ ਦਿੱਤਾ ਉਹ ਦੁਨੀਆ ਦੇ ਵਿੱਚ ਵੱਡੇ ਵੱਡੇ ਮਹਿਲਾਂ ਵਾਲਿਆਂ ਨੂੰ ਨਹੀਂ ਨਸੀਬ ਹੋਇਆ। ਕਿਤੇ ਬੈਠਣਗੇ ਇੱਥੇ ਚੌਂਕੜੇ ਲਾ ਕੇ ਜਿਹੜੇ ਅੱਜ ਜਿਨ੍ਹਾਂ ਨੂੰ ਦੁਨੀਆ ਸਲੂਟ ਮਾਰਦੀ, ਉਹ ਡਰੇ ਪਏ ਵਿਚਾਰੇ ਸਗੀਨਾਂ ਦੇ ਸਾਏ ਹੇਠਾਂ ਜਿਊਣ ਵਾਲੇ। ਆ ਵੱਡੇ ਤੁਹਾਡੇ ਮੁਕੱਦਰ ਭਾਗ ਜਾਗੇ। ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੇ, ਧੱਕੇ ਖਾ ਰਹੇ। ਇਹੀ ਵੱਡੀ ਅਮੀਰੀ ਹੈ ਜੀ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਮੈਲ ਨਹੀਂ ਉਤਰਦੀ, ਭਰਿਆ ਰਹਿੰਦਾ ਬੰਦਾ, ਨਿਰਮਲ ਭਏ ਚੀਤਾ ਨਹੀਂ ਹੁੰਦਾ। ਹੁਣ ਵੇਖੋ, ਚਿੱਤ ਨਿਰਮਲ ਹੋਏਗਾ, ਭਾਂਡਾ ਨਿਰਮਲ ਹੋਏਗਾ ਤੇ ਵਸਤ ਪਏਗੀ ਨਾ ਜੀ। ਤੇ ਭਾਂਡੇ ਨੂੰ ਪਵਿੱਤਰ ਕਰਨ ਲਈ ਸਾਧਨ ਕੀ ਹੈ? ਸਾਧ ਸੰਗਤ। ਸਾਧ ਸੰਗਤ ਅਸਥਾਨ ਜਗਮਗ ਨੂਰ ਹੈ। ਉਹਦੇ ਪ੍ਰਕਾਸ਼ ਹੀ ਪ੍ਰਕਾਸ਼ ਹੈ, ਜਗਦਾ ਹੋਇਆ ਮਗਦਾ ਹੋਇਆ ਸੂਰਜ ਹੈ ਸਾਧ ਸੰਗਤ ਅਸਥਾਨ, ਜਿੱਥੇ ਸਭ ਭਵਿੱਖ ਦਿਸ ਜਾਂਦਾ ਹੈ, ਰੋਸ਼ਨ ਹੋ ਜਾਂਦਾ ਜੀਵਨ, ਚੰਗੇ ਮਾੜੇ ਦੀ ਸਮਝ ਆ ਜਾਂਦੀ ਹੈ ਜਦੋਂ ਅਸੀਂ ਸੰਗਤ ਵਿੱਚ ਜੁੜਦੇ ਹਾਂ। ਨਿਰਮਲ ਭਏ ਚੀਤਾ। ਬਿਨ ਸੰਗਤ ਮੈਲ ਭਰੀਜੈ ਜੀਉ। ਇਹ ਦਾਅਵਾ ਆ, ਤੂੰ ਤੇ ਕਹਿੰਦਾ ਨਾ ਮਨ ਸਾਫ਼ ਚਾਹੀਦਾ, ਸੰਗਤ ਕਰਨ ਦੀ ਲੋੜ ਨਹੀਂ। ਸਤਿਗੁਰੂ ਕਹਿੰਦੇ ਸੰਗਤ ਕਰਨ ਤੋਂ ਬਿਨਾਂ ਮਨ ਸਾਫ਼ ਹੁੰਦਾ ਹੀ ਨਹੀਂ, ਮੈਲ ਲੱਗੀ ਰਹਿੰਦੀ ਹੈ। ਬੜੀ ਵਾਰੀ ਸਵਾਲ ਆਇਆ ਮਨ 'ਚ, ਮੈਂ ਕਈ ਵਾਰੀ ਸਾਂਝੀ ਵੀ ਕੀਤੀ ਗੱਲ ਵੀ ਸਤਿਗੁਰੂ ਜੀ, ਜਦੋਂ ਅਸੀਂ ਤੁਹਾਡੀ ਬਾਣੀ ਪੜ੍ਹਦੇ ਹਾਂ ਤੇ ਤੁਸੀਂ ਬੜੇ ਬੜੇ ਪਾਪੀਆਂ ਦਾ ਜ਼ਿਕਰ ਕੀਤਾ ਤੇ ਤਰਿਆਂ ਹੋਇਆਂ 'ਚ ਜ਼ਿਕਰ ਕੀਤਾ। ਜਦੋਂ ਤੁਸੀਂ ਇੱਕ ਹੁੰਦਾ ਬਦ, ਇੱਕ ਹੁੰਦਾ ਬਦਨਾਮ। ਬਦ ਤੇ ਬਥੇਰੇ ਲੋਕੀ ਹੋਣਗੇ, ਪਤਾ ਨਹੀਂ ਕਿੰਨੀਆਂ ਕੁ ਬਦੀਆਂ ਨੇ ਅੰਦਰ ਲੁਕੀਆਂ ਹੋਈਆਂ। ਦੁਨੀਆ ਦੇ ਵਿੱਚ ਕਿੱਦਣ ਸਮਾਜਿਕ ਮੌਤ ਹੋਣੀ ਹੈ? ਜਿੱਦਣ ਬਦਨਾਮ ਹੋ ਗਏ, ਫਿਰ ਦੁਨੀਆ ਨਹੀਂ ਬਰਦਾਸ਼ਤ ਕਰਦੀ। ਹੁਣ ਜਿਹੜੇ ਰੱਜ ਕੇ ਬਦਨਾਮ ਸੀ, ਤੁਸੀਂ ਉਹਨਾਂ ਦਾ ਨਾਂ ਤਰਿਆਂ ਹੋਇਆਂ 'ਚ ਲਿਖਿਆ। ਕਿੰਨੇ ਕੁ ਬਦਨਾਮ? ਅਜਾਮਲ ਪਾਪੀ, ਕੀ ਲਿਖਿਆ ਜੀ ਅੱਗੇ? ਜੱਗ ਜਾਣੇ, ਪੂਰਾ ਨਸ਼ਰ।
ਕਿੰਨੇ ਕੁ ਔਗਣ, ਗਨਕਾ ਪਾਪਣ ਹੋਏ ਕਿਆ ਪਾਪਾਂ ਕਾ ਗਲ ਹਾਰ ਪਰੋਤਾ। ਮੰਨ ਲਓ ਸਿਰ ਤੋਂ ਪੈਰਾਂ ਤੱਕ ਹਾਰ ਪਰੋਇਆ ਬੰਨ੍ਹਿਆ ਹੁੰਦਾ ਨਾ ਜਿੱਦਾਂ, ਇੰਨਾ ਪਾਪ ਹੀ ਪਾਪ, ਦੁਸ਼ਕਰਮ ਹੀ ਦੁਸ਼ਕਰਮ, ਬੁਰਿਆਈ ਬੁਰਿਆਈ, ਕਲੰਕ ਹੀ ਕਲੰਕ। ਸਮਾਜ ਵਿੱਚ ਪੂਰੇ ਨਸ਼ਰ ਹੋਏ ਲੋਕ, ਲੋਕੀ ਕੋਲੋਂ ਦੀ ਨਾ ਲੰਘਣ, ਪਰ ਤੁਸੀਂ ਇੱਥੇ ਤਰਿਆਂ ਹੋਇਆਂ ਚ ਗਿਣਿਆ। ਨਿਮਖ ਮਾਹੇ ਨਿਸਤਾਰਾ ਕਿਆ। ਕਿੱਦਾਂ ਤਰ ਗਏ ਜੀ? ਏਡੇ ਏਡੇ ਗੁਨਾਹਗਾਰ, ਏਡੇ ਏਡੇ ਪਾਪੀ, ਬੱਜਰ ਪਾਪੀ। ਗੁਰੂ ਪਾਤਸ਼ਾਹ ਜੀ ਕਹਿੰਦੇ ਵੀ ਇੱਕ ਸਾਧਨ ਹੈ, ਉਹ ਹੈ ਸਤ ਸੰਗਤ, ਮਹਿਮਾ ਸਾਧੂ ਸੰਗ ਕੀ। ਔਰ ਇਹ ਗੱਲ ਸਤਿਗੁਰੂ ਜੀ ਨੇ ਕਹਿੰਦੇ ਸਧਾਰਨ ਨਹੀਂ, ਪੂਰੀ ਕਸੌਟੀ ਤੇ ਪਰਖ ਕੇ ਤੱਤ ਕੱਢ ਕੇ ਤੁਹਾਡੇ ਸਾਹਮਣੇ ਰੱਖਦੇ ਆ, ਤੱਤ ਕੱਢ ਕੇ। ਵੇਖੋ, ਤੁਸੀਂ ਕਿਤਾਬ ਖਰੀਦਣ ਲੱਗੋ ਨਾ ਤੇ ਤੁਸੀਂ ਰਾਈਟਰ ਵੇਖਦੇ ਹੋ ਵੀ ਅੱਛਾ ਇਹ ਰਾਈਟਰ ਬੜਾ ਮਕਬੂਲ ਹੈ, ਵਾਕਈ ਇਹਦੇ ਤੱਥ ਜਿਹੜੇ ਨੇ ਉਹ ਬੜੇ ਪਾਏਦਾਰ ਹੋਣਗੇ। ਹੁਣ ਤੱਤ ਗੁਰੂ ਸਾਹਿਬ ਨੇ ਕੱਢੇ ਆ, ਸਧਾਰਨ ਬੰਦੇ ਨੇ ਨਹੀਂ। ਮਹਾਰਾਜ ਕਹਿੰਦੇ ਪੂਰੇ ਤੱਤ ਕੱਢ ਕੇ ਤੁਹਾਡੇ ਸਮਕਸ਼ ਰੱਖਦੇ ਆ ਕਿ ਜਿਨ੍ਹਾਂ ਦੀ ਜ਼ਿੰਦਗੀ ਪਾਪਾਂ 'ਚ ਗਰਕੀ ਹੋਈ ਆ ਉਹ ਵੀ ਕਿਵੇਂ ਤਰ ਗਏ ਤੁਹਾਨੂੰ, ਤਾਂ ਕਿ ਸਾਨੂੰ ਵੀ ਰਾਹ ਖੁੱਲ ਜੇ ਵੀ ਉਹ ਤਰ ਗਏ, ਅਸੀਂ ਕਿਉਂ ਨਹੀਂ ਤਰ ਸਕਦੇ। ਉਹ ਕਿੱਦਾਂ ਤਰੇ ਜੀ? ਖੋਜਤ ਖੋਜਤ ਸੁਣੀ ਇਹ ਸੋਏ। ਖੋਜਤ ਖੋਜਤ ਕੀ ਤੱਤ ਕੱਢਿਆ? ਇੱਕ ਵਾਰ ਸਾਰੇ ਕਿਰਪਾ ਕਰਿਓ। ਸਾਧ ਸੰਗਤ ਬਿਨ ਤਰਿਓ ਨਾ ਕੋਏ, ਸਾਧ ਸੰਗਤ ਬਿਨ ਤਰਿਓ ਨਾ ਕੋਏ। ਖੋਜਤ ਖੋਜਤ ਸੁਣੀ ਇਹ ਸੋਏ, ਖੋਜਤ ਖੋਜਤ ਸੁਣੀ ਇਹ ਸੋਏ। ਸਾਧ ਸੰਗਤ ਬਿਨ ਤਰਿਓ ਨਾ ਕੋਏ, ਸਾਧ ਸੰਗਤ ਬਿਨ ਤਰਿਓ ਨਾ ਕੋਏ। ਨਾ ਹਰ ਭਜਿਓ ਨਾ ਗੁਰਜਨ ਸੇਵਿਓ, ਨਹਿ ਉਪਜਿਓ ਕਛ ਗਿਆਨਾ। ਘਟ ਹੀ ਮਾਹੇ ਨਿਰੰਜਨ ਤੇਰਾ, ਤੈ ਖੋਜਤ ਉਦਿਆਨਾ। ਮੁਕਤ ਪੰਥ ਜਾਣਿਓ ਤੈ ਨਾਹਿਨ, ਧਨ ਜੋਰਨ ਕੋ ਧਾਇਆ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਕਿਸ ਪਾਸੇ ਪੈ ਗਿਆ ਤੂੰ ਭਾਈ?
ਖੱਟਣ ਦੀ ਵੇਲੇ ਤੂੰ ਸੁੱਤਾ ਪਿਆ ਹੈ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਸਾਨੂੰ ਜਗਾ ਰਹੇ ਸਾਧ ਸੰਗਤ।